ਮਹੱਲਾ ਪੰਜਵਾਂ। ਜਿਸ ਸਿਮਰਤ ਦੁਖ ਜਾਏ ਸਹਜ ਸੁਖ ਪਾਈਐ। ਰੈਨ ਦਿਨਸ ਕਰ ਜੋੜ ਹਰ ਹਰ ਧਿਆਈਐ। ਨਾਨਕ ਕਾ ਪ੍ਰਭ ਸੋਇ ਜਿਸ ਕਾ ਸਭ ਕੋਇ। ਸਰਬ ਰਹਿਆ ਭਰਪੂਰ ਸੱਚਾ ਸੱਚ ਸੋਇ। ਰਹਾਉ। ਅੰਤਰ ਬਾਹਰ ਸੰਗ ਸਹਾਈ ਗਿਆਨ ਜੋਗ। ਤਿਸਹਿ ਅਰਾਧ ਮਨਾ ਬਿਨਾਸੈ ਸਗਲ ਰੋਗ। ਰਾਖਣਹਾਰ ਅਪਾਰ ਰਾਖੈ ਅਗਨ ਮਾਹੈ। ਸੀਤਲ ਹਰ ਹਰ ਨਾਮ ਸਿਮਰਤ ਤਪ ਜਾਏ। ਸੂਖ ਸਹਜ ਅਨੰਦ ਘਨਾ ਨਾਨਕ ਜਨ ਧੂਰਾ। ਕਾਰਜ ਸਗਲੇ ਸਿਧ ਭਏ ਭੇਟਿਆ ਗੁਰ ਪੂਰਾ। ਆਸਾ ਮਹੱਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ। ਹੋਏ ਕਿਰਪਾਲ ਦਿਆਲ ਹਰ ਰੰਗ ਮਾਣੀਐ। ਆਵਹੁ ਮੇਲਾਹ ਹਰ ਕਥਾ ਕਹਾਣੀਐ। ਅਨਦਿਨ ਸਿਮਰਹਿ ਨਾਮ ਤਜ ਲਾਜ ਲੋਕੀਨਾ। ਰਹਾਉ। ਜਪ ਜਪ ਜੀਵਾ ਨਾਮ ਹੋਵੈ ਅਨੰਦ ਘਣਾ। ਮਿਥਿਆ ਮੋਹ ਸੰਸਾਰ ਝੂਠਾ ਵਿਨਸਨਾ। ਚਰਨ ਕਮਲ ਸੰਗ ਨੇਹੁ ਕਿਨੈ ਵਿਰਲੇ ਲਾਇਆ। ਧੰਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵੀ। ਨਾਨਕ ਕੈ ਸੁਖ ਸੋਇ ਜੋ ਪ੍ਰਭ ਭਾਵੀ। ਆਸਾ। ਆਵਹੁ ਮੀਤ ਇਕੰਤਰ ਹੋਇ ਰਸ ਘਸ ਸਭ ਭੁੰਚਹਿ। ਅੰਮ੍ਰਿਤ ਨਾਮ ਹਰ ਹਰ ਜਪਹਿ ਮਿਲ ਪਾਪਾ ਮੁੰਚਹਿ। ਤਤ ਵਿਚਾਰਹੁ ਸੰਤ ਜਨਹੁ ਤਾ ਤੇ ਬਿਕਨ ਨ ਲਾਗੈ। ਖਿਨ ਭਏ ਸਭ ਤਰਸਕਰਾ ਗੁਰਮੁਖ ਜਨ ਜਾਗੈ। ਰਹਾਉ। ਬੁੱਧ ਗਰੀਬੀ ਖਰਚ ਲੇਹੁ ਹਉਮੈ ਬਿਖ ਜਾਰਹੁ। ਸਾਚਾ ਹਠ ਪੂਰਾ ਸੌਦਾ ਵਖਰ ਨਾਮ ਵਾਪਾਰਹੁ। ਜੀਉ ਪਿੰਡ ਧਨ ਅਪਰੇਆ ਸਹੀ ਪਤਵੰਤੇ। ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਦੁਰਮਤ ਮੰਦ ਜੋ ਪੀਵਤੇ ਬਿਖਲੀ ਪਤ ਕਮਲੀ। ਰਾਮ ਰਸਾਇਣ ਜੋ ਰਤੇ ਜਨ ਸਚ ਅਮਲੀ।